ਮੁਕੱਦਮਾ ਨੰਬਰ ਦੋ ਸੌ ਗਿਆਰਾਂ ਜੀ, ਸਤਾਰਾਂ ਨੌ ਪੱਚੀ ਨੂੰ ਨਿਤਿਨ ਗੁਪਤਾ ਪੁੱਤਰਾਨ ਵਿਜੇ ਗੁਪਤਾ ਜੀ ਹੈਗੇ ਆ, ਰੇਲਵੇ ਸਟੇਸ਼ਨ ਤੇ ਇਹਨਾਂ ਦੀ ਸੈਨੇਟਰੀ ਦੀ ਦੁਕਾਨ ਆ। ਇਹਨਾਂ ਨੂੰ ਇੱਕ ਥ੍ਰੈਟ ਕਾਲ ਆਈ ਸੀ। ਥ੍ਰੈਟ ਕਾਲ ਦੇ ਵਿੱਚ ਜਿਹੜਾ ਦੋਸ਼ੀ ਆ, ਉਹ ਆਪਣਾ ਨਾਂ ਗੋਲਡੀ ਢਿੱਲੋਂ ਦੱਸ ਰਿਹਾ ਸੀ ਤੇ ਪੰਜਾਹ ਲੱਖ ਦੀ ਫਿਰੌਤੀ ਸੀ। ਉਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਮੂੰਹ ਬੰਨ੍ਹ ਕੇ ਵੀਡੀਓ ਬਣਾਉਂਦਾ ਵੀ, ਉਹਦੀ ਵੀਡੀਓ ਉਹਨਾਂ ਨੂੰ ਸ਼ੇਅਰ ਹੋਈ। ਉਸ ਤੋਂ ਬਾਅਦ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕੀਤੀ ਗਈ, ਜਿਸ ਸੰਬੰਧੀ ਸਾਡੇ ਪਹਿਲਾਂ ਤੋਂ ਹੀ ਜਿਹੜੀਆਂ ਹਦਾਇਤਾਂ ਸਾਨੂੰ ਡੀਜੀਪੀ ਸਾਹਿਬ ਸ੍ਰੀ ਦਿਨਕਰ ਗੁਪਤਾ ਜੀ, ਡੀਆਈਜੀ ਸਾਹਿਬ ਸ੍ਰੀ ਹਰਮਨਵੀਰ ਗਿੱਲ ਜੀ ਤੇ ਐਸਐਸਪੀ ਸਾਹਿਬ ਰਵਜੋਤ ਗਰੇਵਾਲ ਜੀ ਵੱਲੋਂ ਸਾਨੂੰ ਜੋ ਇੰਸਟਰਕਸ਼ਨਾਂ ਦੇ ਮੁਤਾਬਕ ਅਸੀਂ ਇਹਨੂੰ ਇਨਵੈਸਟੀਗੇਸ਼ਨ ਕਰਦੇ ਰਹੇ। ਵੱਖ-ਵੱਖ ਪਹਿਲੂ ਤੋਂ ਇਨਵੈਸਟੀਗੇਸ਼ਨ ਕਰਨ ਤੇ ਦੋ ਮੁਲਜ਼ਮ ਟਰੇਸ ਹੋਏ। ਜਿਹੜਾ ਵੀਡੀਓ ਬਣਾਉਣ ਵਾਲਾ ਸੀ, ਉਹ ਗੁਰਦੇਵ ਸਿੰਘ ਉਰਫ ਯਾਦਾ ਹੈ ਤੇ ਜਿਹੜਾ ਉਹਦੇ ਕੋਲ ਬਣਵਾ ਰਿਹਾ ਸੀ, ਉਹ ਹੈਗਾ ਸਵਰਨ ਸਿੰਘ ਪੁੱਤਰ ਬਲਵੀਰ ਸਿੰਘ। ਜਿਹੜਾ ਗੁਰਦੇਵ ਸਿੰਘ ਆ, ਸਵਰਨ ਸਿੰਘ ਦੇ ਭਰਾ ਦੇ ਘਰ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ, ਉਹ ਕੋਈ ਕੋਠੀ ਬਣਾਉਂਦਾ ਉੱਥੇ ਜੀ। ਤੇ ਜਿਹੜਾ ਇਹਦਾ ਅੱਗੇ ਮਾਸਟਰਮਾਈਂਡ ਆ, ਉਹ ਹੈਗਾ ਜੀ ਅਰਮਾਨ ਪੁੱਤਰ ਜਗਦੀਸ਼, ਇਹ ਆਸਟ੍ਰੇਲੀਆ ਬੈਠਾ ਹੋਇਆ ਜੀ। ਪਿੱਛੋਂ ਇਹ ਆਪਣਾ ਚੇਲਾ ਪਿੰਡ ਆ ਭਿੱਖੀਵਿੰਡ, ਇਹ ਭਾਣਜਾ ਇਹਦਾ। ਇਹਨਾਂ ਦੋਵਾਂ ਨੇ ਮਾਸਟਰਮਾਈਂਡ ਉਥੋਂ ਸਲਾਹ ਕਰਕੇ ਕੰਮ ਸ਼ੁਰੂ ਕੀਤਾ। ਵੱਖ-ਵੱਖ ਪਹਿਲੂਆਂ ਤੋਂ ਚੈੱਕ ਕਰਨ ਤੇ ਤੇ ਇਹਨਾਂ ਨੂੰ ਜਦੋਂ ਮੌਕੇ ਤੇ ਇੱਥੋਂ ਗ੍ਰਿਫਤਾਰ ਕੀਤਾ ਅਸੀਂ, ਇਹਨਾਂ ਕੋਲੋਂ ਤਿੰਨ ਪਿਸਟਲ ਬਰਾਮਦ ਹੋਏ ਬੱਤੀ ਬੋਰ ਦੇ, ਨਾਲ ਰੌਂਦ ਬਰਾਮਦ ਹੋਏ ਆ ਜੀ ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਸਰ, ਪਹਿਲਾਂ ਹੀ ਪਰਚੇ ਪੁਰਚੇ ਦਰਜ ਇਹਨਾਂ ਦੇ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਚੱਲ ਰਹੀ ਆ।
ਸਰ, ਪਹਿਲਾਂ ਦੋ ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਸੀ?
ਨਹੀਂ, ਪੰਜਾਹ ਲੱਖ ਦੀ ਸੀ। ਮੇਨ ਚੀਜ਼ ਇੱਕੋ ਹੀ ਆ ਜੀ। ਤੁਹਾਡੇ ਮਾਧਿਅਮ ਨਾਲ ਇੱਕ ਚੀਜ਼ ਮੈਂ ਫਿਰ ਸਾਰਿਆਂ ਨੂੰ ਰਿਕੁਐਸਟ ਕਰਨੀ ਚਾਹੁੰਦਾ ਵੀ ਪੁਲਿਸ ਆਪਣਾ ਕੰਮ ਪਹਿਲਾਂ ਵੀ ਕਰਦੀ ਰਹੀ ਆ, ਗਾਂਹ ਵੀ ਕਰਦੀ ਰਹਾਂਗੇ। ਉਹ ਸਾਡਾ ਪਾਰਟ ਆਫ ਜੌਬ ਆ, ਸਾਡਾ ਫਰਜ਼ ਬਣਦਾ, ਪਰ ਮਾਂ-ਬਾਪ ਆਪਣਾ ਫਰਜ਼ ਛੱਡ ਗਏ ਆ। ਹੁਣ ਦੇਖਿਆ ਜਾਵੇ ਤਾਂ ਸਵਰਨ ਸਿੰਘ ਬਾਰਾਂ ਕਿੱਲੇ ਜ਼ਮੀਨ ਆ ਇਹਦੇ ਕੋਲ, ਚੰਗੀ ਭਲੀ ਰੋਟੀ ਖਾਂਦਾ ਏ।
ਕਿ- ਕਿੰਨਾ ਏਜ ਗਰੁੱਪ?
ਠੀਕ ਹੈ ਜੀ। ਤੇ ਇਹਨਾਂ ਨੂੰ ਇਹਨਾਂ ਕੰਮਾਂ 'ਚ ਪੈਣ ਦੀ ਲੋੜ ਕੀ ਹੈ? ਕਾਰਨ ਇਹ ਹੈ ਵੀ ਮਾਂ-ਬਾਪ ਬੱਚਿਆਂ ਤੇ ਕੋਈ ਨਿਗਾਹ ਨਹੀਂ ਆ, ਮੋਬਾਈਲ ਰਿਹਾ, ਕਿੱਥੇ ਜਾ ਰਹੇ, ਰਾਤ ਨੂੰ ਕੌਣ ਆ ਰਿਹਾ, ਕੀ ਕਰ ਰਹੇ ਆ। ਇਹ ਤੁਹਾਡੇ ਮਾਧਿਅਮ ਨਾਲ ਇਹ ਰਿਕੁਐਸਟ ਕਰਨੀ ਚਾਹੁੰਦਾ ਵੀ ਆਪਣੇ ਬੱਚਿਆਂ ਤੇ ਆਪ ਨਿਗਾਹ ਰੱਖੋ, ਦੂਜਿਆਂ ਤੇ ਨਾ ਸੁ- ਸੁੱਟੋ। ਅਸੀਂ ਆਪਣੀ ਡਿਊਟੀ ਕਰਦੇ ਕਰਦੇ ਰਹਾਂਗੇ ਜੀ।
ਸਰ, ਕਿੰਨਾ ਪੜ੍ਹੇ ਆ ਜੀ ਗ੍ਰਿਫਤਾਰ ਕੀਤੇ?
ਇਹਨਾਂ ਬਾਰਾਂ ਕੀਤੀਆਂ ਜੀ। ਜਿਹੜਾ ਯਾਦਵਿੰਦਰ ਸਿੰਘ ਆ, ਇਹ ਹੁਣ ਬਾਹਰ ਜਾਣ ਦੇ ਪਲੈਨਿੰਗ ਕਰ ਰਿਹਾ ਸੀ, ਮੈਂ ਬਾਹਰ ਜਾਣਾ, ਬਟ ਸੋਸ਼ਲ ਮੀਡੀਆ ਤੇ ਜੋ ਕੁਝ ਦਿਖਾਇਆ ਜਾਂਦਾ, ਉਹ ਸੱਚਾਈ ਨਹੀਂ ਹੈਗੀ। ਮੈਂ ਫੇਰ ਰਿਕੁਐਸਟ ਕਰਦਾ, ਠੀਕ ਹੈ ਜੀ, ਆਪਣੇ ਬੱਚਿਆਂ ਤੇ ਨਿਗਾਹ ਰੱਖੋ, ਬੱਚਿਆਂ ਦਾ ਧਿਆਨ ਰੱਖੋ। ਪੁਲਿਸ ਆਪਣਾ ਵਰਕ ਕਰਦੀ ਰਹਿਣਾ, ਉਹ ਕਰਦੀ ਆ, ਉਹ ਪਾਰਟ ਆਫ ਜੌਬ ਆ ਸਾਡਾ, ਸਾਡਾ ਫਰਜ਼ ਵੀ ਆ, ਪਰ ਅਸਲੀਅਤ ਇਹ ਵੀ ਮਾਂ-ਬਾਪ ਆਪਣੀ ਜੌਬ ਛੱਡ ਗਏ ਆ।